ਉਹ ਕਈ ਵਾਰ ਗੁਰਮੁਖੋ ਬਚਪਨ ਨਹੀਂ ਜੁੜਦਾ ਧਰਮ ਦੇ ਨਾਲ, ਬਾਣੀ ਨਾਲ। ਕਈ ਵਾਰ ਜਵਾਨੀ ਵੀ ਨਹੀਂ ਜੁੜਦੀ ਧਰਮ ਨਾਲ, ਬਾਣੀ ਨਾਲ। ਉਮਰ ਲੰਘ ਗਈ, ਬਜ਼ੁਰਗ ਹੋ ਗਿਆ ਬੰਦਾ। ਬਜ਼ੁਰਗ ਹੋਇਆਂ ਜੀ ਕਰਦਾ ਵੀ ਬਾਣੀ ਪੜ੍ਹਿਆ ਕਰਾਂ, ਬਜ਼ੁਰਗ ਹੋਇਆਂ ਜੀ ਕਰਦਾ ਵੀ ਅੰਮ੍ਰਿਤ ਛਕ ਹੀ ਲਵਾਂ, ਹੁੰਦਾ ਨਾ ਇਦਾਂ। ਪਰ ਫਿਰ ਕੀ ਕਹਿੰਦਾ? ਕਹਿਣ ਲੱਗਾ ਜੀ ਲੋਕਾਂ ਨੇ ਕਹਿਣਾ ਲੈ ਸਾਰੀ ਉਮਰ ਠੱਗੀਆਂ ਮਾਰਦਾ ਰਿਹਾ, ਸਾਰੀ ਉਮਰ ਸ਼ਰਾਬ ਪੀਂਦਾ ਰਿਹਾ, ਹੁਣ ਅੰਮ੍ਰਿਤ ਛਕ ਕੇ ਗਿਆਨੀ ਬਣ ਗਿਆ। ਸੌ ਚੂਹੇ ਖਾਕੇ ਬਿੱਲੀ ਹੱਜ ਨੂੰ ਚੱਲੀ, ਛੱਡੋ ਪਰੇ। ਇਦਾਂ ਹੁੰਦਾ ਜੀ ਕਈ ਵਾਰ। ਗੁਰਮੁਖੋ ਮੈਂ ਕਹਿਣਾ ਹੁੰਦਾ, ਜੇ ਬਿੱਲੀ ਸੌ ਚੂਹੇ ਖਾ ਕੇ ਵੀ ਹੱਜ ਚੱਲੀ ਹੈ ਨਾ, ਤੇ ਧੰਨ ਭਾਗਾ ਚੱਲੀ ਤੇ ਹੈ। ਗੱਲ ਪਕੜ ਚਾਹੀਦੀ। ਜੇ ਬਿੱਲੀ ਸੌ ਚੂਹੇ ਖਾ ਕੇ ਵੀ ਹੱਜ ਚਲੀ ਜਾਏ ਨਾ, ਤਾਂ ਵੀ ਬਿੱਲੀ ਦਾ ਭਲਾ ਹੋ ਹੀ ਜਾਏਗਾ, ਹੋ ਜਾਣਾ, ਚਲੀ ਤੇ ਗਈ ਨਾ। ਬਸ ਇਹ ਗੱਲ ਸਮਝ ਲਈਏ, ਜਿਹੜੀ ਜਿਹੜਾ ਲੰਘ ਗਿਆ ਸਮਾਂ ਮੇਰੇ ਹੱਥ ਵਿੱਚ ਹੀ ਨਹੀਂ, ਮੈਂ ਕੀ ਕਰਾਂ? ਮੇਰੇ ਹੱਥ ਕੀ ਹੈ? ਆਉਣ ਵਾਲਾ ਸਮਾਂ। ਜੋ ਬੀਤ ਗਿਆ ਮੇਰੇ ਹੱਥ ਵਿੱਚ ਹੀ ਨਹੀਂ ਹੈ। ਹੱਥ ਵਿੱਚ ਹੈ ਆਉਣ ਵਾਲਾ ਸਮਾਂ। ਮੈਂ ਆਪਣੇ ਬੀਤੇ ਸਮੇਂ ਦੀਆਂ ਮਾੜੀਆਂ ਕਰਤੂਤਾਂ ਕਰਕੇ ਮੈਂ ਆਪਣੇ ਆਉਣ ਵਾਲੇ ਸਮੇਂ ਵਿੱਚ ਵੀ ਗੁਰੂ ਤੋਂ ਪਾਸੇ ਰਹਾਂ, ਗੁਰਬਾਣੀ ਤੋਂ ਦੂਰ ਰਹਾਂ, ਇਹ ਮੈਨੂੰ ਪ੍ਰਵਾਨ ਨਹੀਂ ਹੈ। ਮੈਂ ਆਪਣਾ ਅੱਗਾ ਸਵਾਰਨਾ, ਪਿੱਛਾ ਮੇਰੇ ਹੱਥ ਵਿੱਚ ਨਹੀਂ ਹੈ।